ਇਹਨਾਂ ਨੇ ਉਹੀ ਲੌਂ ਦੀ ਪਮੈਸ਼ ਕਰ ਲਈ ਜੀ ਕੰਦਾ ਮਿਲਨੀ ਆ ਜੀ ਈਵੈਲਿਊਏਸ਼ਨ ਇਸ ਤੋਂ ਬਾਅਦ ਕੇ ਕੁਛ ਨਹੀਂ ਦੇਖੋ ਜਿਹੜਾ ਕੱਲ ਕੀਤਾ ਸੀ ਉਤੋਂ ਹੀ ਗਲਤ ਸਾਬਤ ਹੋ ਗਿਆ ਜਦੋਂ ਕੋਰਟ ਨੇ ਰੋਕ ਲਾਤੀ ਕਦੇ ਦੇਖਿਆ ਵੀ ਕੋਰਟ ਚਲਦੀ ਪ੍ਰੋਸੈਸ ਨੂੰ ਰੋਕ ਦਵੇ ਇਟ ਮੀਨਸ ਕਿ ਤੁਸੀਂ ਕੋਈ ਚੀਜ਼ ਕਾਨੂੰਨ ਤੋਂ ਬਾਹਰ ਜਾ ਕੇ ਕਰ ਰਹੇ ਹੋ ਕਿਉਂਕਿ ਸਰਚ ਵਾਰੈਂਟ ਤਾਂ ਲਿਆ ਸੀ ਆਈਓ ਸਾਹਿਬ ਨੂੰ ਆਈਓ ਸਾਹਿਬ ਆਪ ਕਹੇ ਨਹੀਂ ਉਹਨਾਂ ਨੇ ਆਪਣੀ ਪਾਵਰ ਡੈਲੀਗੇਟ ਕਰਤੀ ਜੋ ਕਾਨੂੰਨ ਤੋਂ ਮੁਸਕਲ ਨਹੀਂ ਹੈ ਸਾਰਾ ਕੁਝ ਹੀ ਇਲੈਗਲ ਚੱਲ ਰਿਹਾ ਹੈ ਸੋ ਅੱਜ ਉਹਰੇ ਵਿਜੀਲੈਂਸ ਦੀ ਟੀਮ ਆਈ ਸੀ ਇਹਨਾਂ ਨੇ ਉਹੀ ਲੌਂਡ ਦੀ ਪਮੈਸ਼ ਕਰ ਲਈ ਜੀ ਇਹਨਾਂ ਨੇ ਕੰਦਾ ਮਿਲ ਲੀਆਂ ਜੀ ਈਵੈਲਿਊਏਸ਼ਨ ਇਹ ਤੋਂ ਵੱਧ ਕੇ ਕੁਛ ਨਹੀਂ ਸਰਚ ਹੁਣੇ ਨਹੀਂ ਕਰ ਸਕਦੇ ਕਿਉਂਕਿ ਕੋਰਟ ਨੇ ਬਿਲਕੁਲ ਇਹਨਾਂ ਨੂੰ ਰੋਕ ਦਿੱਤਾ ਕਿਸੇ ਵੀ ਕਿਸਮ ਦੀ ਸਰਚ ਕਰਨ ਤੋਂ ਜੋ ਕੱਲ ਕੀਤਾ ਸੀ ਫਿਰ ਇਹਨਾਂ ਨੇ ਉਹ ਜਿਹੜਾ ਕੱਲ ਵੀ ਜਿਹੜੀ ਟੀਮ ਆਈ ਦੇਖੋ ਜਿਹੜਾ ਕੱਲ ਕੀਤਾ ਸੀ ਉਤੋਂ ਹੀ ਗਲਤ ਸਾਬਤ ਹੋ ਗਿਆ ਜਦੋਂ ਕੋਰਟ ਨੇ ਰੋਕ ਲਾਤੀ ਕਦੇ ਦੇਖਿਆ ਵੀ ਕੋਰਟ ਚੱਲਦੀ ਇੱਕ ਪ੍ਰੋਸੈਸ ਨੂੰ ਰੋਕ ਦਵੇ ਇਟ ਮੀਨਸ ਕਿ ਤੁਸੀਂ ਕੋਈ ਚੀਜ਼ ਕਾਨੂੰਨ ਤੋਂ ਬਾਹਰ ਜਾ ਕੇ ਕਰ ਰਹੇ ਹੋ ਔਰ ਕੋਰਟ ਨੇ ਹਦਾਇਤ ਦਿੱਤੀ ਹੈ ਕਿ ਜੋ ਕੁਝ ਤੁਸੀਂ ਕੀਤਾ ਉਹਨੂੰ ਤੁਸੀਂ ਇੱਕ ਜਿਹੜਾ ਕੋਰਟ ਦੇ ਵਿੱਚ ਸਬਮਿਟ ਕਰੋਗੇ ਉਹਦੀ ਵੀਡੀਓਗ੍ਰਾਫੀ ਔਰ ਕੋਰਟ ਦੇਖਣਾ ਚਾਹੁੰਦੀ ਹੈ ਕਿ ਕਰ ਕੀ ਰਹੇ ਨੇ ਕਿਉਂਕਿ ਸਰਚ ਵਾਰੰਟ ਤਾਂ ਲਿਆ ਸੀ ਆਈਓ ਸਾਹਿਬ ਨੇ ਆਈਓ ਸਾਹਿਬ ਆਪ ਗਏ ਨਹੀਂ ਉਹਨਾਂ ਨੇ ਆਪਣੀ ਪਾਵਰ ਡੈਲੀਗੇਟ ਕਰਤੀ ਜੋ ਕਾਨੂੰਨ ਚ ਪਰਮਿਸਿਬਲ ਨਹੀਂ ਹੈ ਸੋ ਸਾਰਾ ਕੁਝ ਹੀ ਇਲੈਗਲ ਚੱਲ ਰਿਹਾ ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਤੁਹਾਡੇ ਸਾਹਮਣੇ ਆਉਣੀਆਂ ਬਹੁਤ ਜ਼ਰੂਰੀ ਨੇ ਕਿਉਂਕਿ ਝੂਠ ਬੜੇ ਫਲਾਏ ਜਾਂਦੇ ਨੇ ਕੱਲ ਜੋ ਕੁਝ ਇਹਨਾਂ ਨੇ ਕਰਨਾ ਚਾਹਿਆ ਜੋ ਸਸੰਸਨੀ ਫਲਾਉਣੀ ਚਾਹੀ ਉਹਦੇ ਤੇ ਪੂਰਨ ਤੌਰ ਤੇ ਕੋਰਟ ਨੇ ਰੋਕ ਲਾ ਦਿੱਤੀ ਹੈ। ਔਰ ਦੂਸਰੀ ਗੱਲ ਜਿਹੜੀ ਮੈਂ ਔਰੇ ਕਹਿਣੀ ਚਾਹੁੰਦਾ ਜਿਹੜੀ ਕਿ ਵਿਕਰਮ ਮਜੀਠੀਆ ਸਾਹਿਬ ਦੀ ਵੀ ਭਾਵਨਾ ਹੈ ਕਿ ਕੱਲ ਬੇਅਦਬੀਆਂ ਦਾ ਸੈਸ਼ਨ ਬੁਲਾ ਕੇ ਜਿਸ ਤਰੀਕੇ ਦੀ ਗੰਦੀ ਸਿਆਸਤ ਗੁਰੂ ਦੇ ਨਾਂ ਤੇ ਕਾਂਗਰਸ ਤੇ ਆਪ ਕਰਦੀਆਂ ਰਹੀਆਂ ਨੇ ਇਹਨਾਂ ਨੇ ਵਿਧਾਨ ਸਭਾ ਨੂੰ ਵੀ ਉਹ ਸਿਆਸੀ ਅਖਾੜਾ ਬਣਾਇਆ। ਸੈਸ਼ਨ ਇਹਨਾਂ ਨੇ ਬੁਲਾਇਆ ਸੀ ਬੇਅਦਬੀਆਂ ਦਾ ਕਾਨੂੰਨ ਪਾਸ ਕਰਨ ਦੇ ਲਈ ਔਰ 10 ਦਿਨ ਤੋਂ ਲਗਾਤਾਰ মিডিਆ ਦੇ ਵਿੱਚ ਪ੍ਰਚਾਰਿਆ ਗਿਆ ਕਿ ਜੀ ਅਸੀਂ ਕਾਨੂੰਨ ਲੈ ਕੇ ਆ ਰਹੇ ਹਾਂ ਤੇ ਕੱਲ ਭੇਜਤਾ ਸਿਲੈਕਟ ਕਮੇਟੀ ਨੂੰ ਕਹਿੰਦੇ ਹੁਣ ਵਿਚਾਰ ਕਰਨਾ ਕਿ ਪਹਿਲਾਂ ਵਿਚਾਰ ਨਹੀਂ ਕੀਤਾ ਕਿ ਪਹਿਲਾਂ ਸਟੇਕ ਹোলਡਰਾਂ ਨਾਲ ਸਲਾਹ ਨਹੀਂ ਕੀਤੀ ਪਹਿਲਾਂ ਹੀ ਪੁੱਛ ਕੇ ਲਿਆਉਂਦੇ ਕਾਨੂੰਨ ਔਰ ਕਾਨੂੰਨ ਤਾਂ ਸ਼੍ਰੋਮਣੀ ਅਕਾਲੀ ਦਲ ਨੇ 2016 ਚ ਪਾਸ ਕਰਤਾ ਸੀ ਇਹਨੂੰ 2 ਸਾਲ ਤੋਂ ਉਮਰ ਕੈਦ ਕਰਦੀ ਸੀ ਉਦੋਂ ਆਈਪੀਸੀ ਚ 295 ਡਬਲ ਏ ਚ ਸੋਧ ਕਰਕੇ ਕੇਂਦਰ ਨੂੰ ਭੇਜਿਆ ਸੀ ਗਵਰਨਰ ਸਾਹਿਬ ਨੇ ਵੀ ਅਪਰੂਵ ਕਰਤਾ ਸੀ ਉਹ ਖਰੜਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਭੇਜਿਆ ਤੁਸੀਂ ਉਹਦੇ ਤੇ ਕਿਉਂ ਨਹੀਂ ਕੰਮ ਕਰਦੇ ਕਿਉਂ ਨਹੀਂ ਕੇਂਦਰ ਸਰਕਾਰ ਨਾਲ ਬਹਿ ਕੇ ਤੁਸੀਂ ਉਹਦੇ ਤੇ ਉਹਨੂੰ ਪਾਸ ਕਰਾ ਕੇ ਕਾਨੂੰਨ ਬਣਾ ਕੇ ਲਿਆਉਂਦੇ ਸੋ ਇਹ ਜਿਹੜਾ ਸਾਰਾ ਕੱਲ ਵਿਧਾਨ ਸਭਾ ਦੇ ਵਿੱਚ ਇੱਕ ਸੈਸ਼ਨ ਬੇਅਦਬੀਆਂ ਦੇ ਨਾਂ ਤੇ ਬੁਲਾ ਕੇ ਖਾਸ ਕਰਕੇ ਆਮ ਆਦਮੀ ਪਾਰਟੀ ਜਿਹਨੂੰ ਦੋ ਬੰਦੇ ਜਿਹੜੇ ਬੇਅਦਬੀਆਂ ਦੇ ਕੇਸਾਂ ਨਾਲ ਜੁੜੇ ਰਹੇ ਹਾਲਾਂਕਿ ਸਾਡਾ ਕੱਟੜ ਵਿਰੋਧੀ ਹੈ ਕੁਮਰ ਵਿਜੇ ਪ੍ਰਤਾਪ ਕੱਲ ਉਹਦੇ ਬਾਰੇ ਚੁੱਪ ਸੀ ਉਹਨੂੰ ਪਹਿਲਾਂ ਤਾਂ ਕਹਿੰਦੇ ਸੀ ਜੀ ਇਹ ਤਾਂ ਇਨਵੈਸਟੀਗੇਟਰ ਹੀ ਬਹੁਤ ਵਧੀਆ ਤੇ ਹੁਣ ਕੱਢ ਕੇ ਪਾਰਟੀ ਚੋਂ ਬਾਹਰ ਮਾਰਿਆ ਕਿਉਂਕਿ ਸੱਚ ਬੋਲਿਆ ਉਹਨੇ ਤੇ ਦੂਜੇ ਜਸਟਿਸ ਜੋਰਾ ਸਿੰਘ ਆਮ ਆਦਮੀ ਪਾਰਟੀ ਅੱਜ ਤੱਕ ਇਸ ਗੱਲ ਦਾ ਜਵਾਬ ਨਹੀਂ ਦੇ ਰਹੀ ਕਿ ਜਿਹੜੇ ਜਸਟਿਸ ਜੋਰਾ ਸਿੰਘ ਨੇ ਜਿਨ੍ਹਾਂ ਨੇ ਬੇਦਬੀਆਂ ਦੇ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਹੈ ਗੱਲਾਂ ਗੁਰੂ ਦੀਆਂ ਕਰਨੀਆਂ ਨੇ ਤੇ ਜੇ ਕੋਈ ਚੈਲੰਜ ਕਰਦਾ ਭਜਦੇ ਆਂ ਕਿਉਂ ਭਜਦੇ ਆਂ ਕਿ ਜੋ ਜਸਟਿਸ ਜੋਰਾ ਸਿੰਘ ਨੇ ਕਿਹਾ ਉਹ ਸੱਚ ਨਿਕਲ ਰਿਹਾ ਹੈ ਇਹਨਾਂ ਦਾ ਆਪ ਦਾ ਵਿਧਾਇਕ ਨਰੇਸ਼ ਯਾਦਵ ਬੇਦਬੀਆਂ ਚ ਫਸਿਆ ਕਿ ਨਹੀਂ ਫਸਿਆ ਕੋਰਟ ਨੇ ਸਜ਼ਾ ਕੀਤੀ ਕਿ ਨਹੀਂ ਕੀਤੀ ਤੇ ਕਾਂਗਰਸ ਦੇ ਪ੍ਰਗਟ ਸਿੰਘ ਜੀ ਤਾਂ ਆਪ ਹੀ ਮੰਨ ਗਏ ਕਿ ਅਸਟਾ 5 ਸਾਲ ਸਿਆਸਤ ਕੀਤੀ ਤਾਂ ਹੀ ਸਾਡਾ ਇਹ ਹਾਲ ਹੈ ਸੋ ਜੋ ਕੱਲ ਵਿਧਾਨ ਸਭਾ ਦੇ ਵਿੱਚ ਗੁਰੂ ਸਾਹਿਬ ਦੇ ਨਾਂ ਤੇ ਮਰਿਆਦਾ ਦੇ ਵਿਰੁੱਧ ਜਾ ਕੇ ਜਿਸ ਤਰੀਕੇ ਦੀਆਂ ਟਿੱਪਣੀਆਂ ਹੋਈਆਂ ਜਿਸ ਤਰੀਕੇ ਦੀ ਤਮਾਸ਼ੀਨੀ ਹੋਈ ਇਹਨੇ ਪੰਜਾਬੀਆਂ ਨੂੰ ਨਾਨਕ ਨਾਮ ਲੈਵਾਂ ਨੂੰ مایੁਸ ਕੀਤਾ। ਜਿਹੜਾ ਡਿਲੀਗੇਸ਼ਨ ਖਤਮ ਹੋ ਗਿਆ ਦੁਬਾਰਾ ਕੋਈ ਟਾਈਮ ਦਿੱਤਾ ਇਹਨਾਂ ਨੇ ਹੋਂਦ ਕਿ ਨਹੀਂ। ਦੇਖੋ ਕੋਰਟ ਦਾ ਆਰਡਰ ਹੈ ਕਿ ਕਿਤੇ ਵੀ ਏਵੈਲੂਏਸ਼ਨ ਕਰਨੀ ਹੈ ਤਾਂ ਸਾਨੂੰ ਇੱਕ ਦਿਨ ਪਹਿਲਾਂ ਇਹਨਾਂ ਨੂੰ ਲਿਖਤੀ ਨੋਟਿਸ ਦੇਣਾ। ਸੋ ਔਰੇ ਜਿਹੜੀ ਏਵੈਲੂਏਸ਼ਨ ਹੈ ਜਦ ਮੈਂ ਕਿਹਾ ਕਿ ਤਾਂ ਜਿਹੜੀ ਕੋਠੀ ਹੈ ਤਾਂ ਹਾਈ ਕਿਰਾਏ ਤੇ ਦੀ ਕੀ ਏਵੈਲੂਏਸ਼ਨ ਹੋਣੀ ਹੈ? ਮਾਲਕੇ ਦੇ ਕੋਣ ਐ ਸੋ ਹਲੇ ਸਾਨੂੰ ਇਸ ਤੋਂ ਬਿਨਾ ਕੋਈ ਵੀ ਇਹਨਾਂ ਨੇ ਲਿਖਤੀ ਨਹੀਂ ਦਿੱਤਾ ਜਦੋਂ ਲਿਖਤੀ ਦੇਣਗੇ ਉਦੋਂ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ ਪਰ ਫੇਰ ਦੁਬਾਰਾ ਕਲੀਅਰ ਕਰ ਦੇਣਾ ਕਿ ਹੁਣ ਕੋਈ ਸਰਚ ਕੋਈ ਰੇਡ ਕੋਈ ਛਾਪੇਮਾਰੀ ਵਿਜੀਲੈਂਸ ਨਹੀਂ ਕਰ ਸਕਦੀ ਸਿਰਫ ਮੁਲਾਂਕਣ ਕਰ ਸਕਦੀ ਹੈ ਈਵੈਲੂਏਸ਼ਨ ਕਰ ਸਕਦੀ ਹੈ ਉਹ ਵੀ ਵਕੀਲ ਦੀ ਹਾਜ਼ਰੀ ਚ ਹੋਏਗਾ ਤੇ ਸ਼ਾਂਤੀ ਦੇ ਨਾਲ ਹੋਏਗਾ। ਕਲੀਅਰ ਸਾਹਿਬ ਅੱਜ ਜਿਹੜੀਆਂ ਟੀਮਾਂ ਇੱਥੇ ਪਹੁੰਚੀਆਂ ਉਸ ਤੋਂ ਬਾਅਦ ਹੋਰ ਵੀ ਕਿੱਥੇ ਗਈਆਂ ਨੇ ਮੈਂ ਜਿੱਥੇ ਆਇਆ ਹਾਂ। ਅਰਬਨ ਜੀ ਦਾ ਦਫ਼ਤਰ ਹੈ ਜੀ। ਦੇਖੋ ਲਿਖਤੀ ਦੇਣਾ ਸੀ। ਲਿਖਤੀ ਕੱਲਾ ਅੱਜ ਸਾਨੂੰ ਉਰੇ ਗ੍ਰੀਨ ਐਵੇਨਿਊ ਘਰ 45 ਨੰਬਰ ਦਾ ਦਿੱਤਾ ਗਿਆ। ਹੋਰ ਲਿਖਤੀ ਮੈਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਜੇ ਕੋਰਟ ਦੇ ਆਰਡਰ ਦੀ ਫੇਰ ਦੁਬਾਰਾ ਕੰਟੈਂਪਟ ਕਰਦੇ ਨੇ ਤੇ ਇਹ ਜਵਾਬ ਦੇ ਨੇ ਸਾਡੇ ਕੋਲ ਲਿਖਤੀ ਕੱਲਾ ਉਰੇ ਦੱਸ। ਕਲੀਅਰ ਸਾਹਿਬ ਜਿਹੜੀ ਸੁਨਵਾਈ ਜਿਹੜੀ ਬੇਲਦੀ ਆ ਉਹ ਕਿੰਨੀ ਤਰੀਕ ਲੱਗੀ ਹੈ ਬੇਲ ਦੀ ਸੁਣਵਾਈ 22 ਤਰੀਕ ਵਾਸਤੇ ਨਿਸ਼ਚਿਤ ਹੈ ਜੀ ਮੋਹਾਲੀ ਡਿਸਟ੍ਰਿਕਟ ਕੋਰਟ ਦੇ ਵਿੱਚ ਬੇਲ ਫਾਈਲ ਹੋਈ ਹੈ ਤੇ 22 ਤਰੀਕ ਨੂੰ ਦੀ ਸੁਣਵਾਈ ਔਰੇਂਜ ਕੈਟਾਗਰੀ ਦੇ ਤੁਸੀਂ ਦੇਖੋ ਉਹ ਵੀ ਮੈਂ ਗੱਲ ਬੜੀ ਸਪਸ਼ਟ ਕਰਦੇ ਆ ਕਿ ਵਿਕਰਮ ਮਜੀਠੀਆ ਨੂੰ ਔਰੇਂਜ ਕੈਟਾਗਰੀ ਦਿਓ ਇਨਮਿਟ ਨੇ ਔਰੇਂਜ ਕੈਟਾਗਰੀ ਕੋਈ ਸ਼੍ਰੋਮਣੀ ਅਕਾਲੀ ਦਲ ਨੇ ਡਿਸਾਈਡ ਨਹੀਂ ਕਰਦੀ ਵਿਕਰਮ ਮਜੀਠੀਆ ਨੇ ਡਿਸਾਈਡ ਨਹੀਂ ਕਰਦੀ ਪੰਜਾਬ ਸਰਕਾਰ ਕਹਿੰਦੀ ਹੈ ਔਰ ਤੁਸੀਂ ਦੇਖਿਆ ਹੋਣਾ ਵੀ ਜਦੋਂ ਉਹਨਾਂ ਨੂੰ ਪੇਸ਼ੀ ਤੇ ਵੀ ਲੈ ਕੇ ਆਉਂਦੇ ਸੀ ਕਿਵੇਂ ਅਦਾਲਤਾਂ ਨੂੰ ਕੱਪੜੇ ਪਾਏ ਗਏ ਇੱਕ ਪਾਸੇ ਤਾਂ ਸਾਡੇ ਸਾਫਕਾ ਜਿਹੜੇ ਚੀਫ ਜਸਟਿਸ ਆ ਚੰਦਰ ਚੂੜ੍ਹ ਸਾਹਿਬ ਉਹਨਾਂ ਨੇ ਕਾਨੂੰਨ ਦੀ ਮੂਰਤੀ ਦੀ ਅੱਖਾਂ ਦੀ ਪੱਟੀ ਖੋਲਤੀ ਤੇ ਅੱਜ ਪੰਜਾਬ ਦੀ ਵਿਜੀਲੈਂਸ ਨੇ ਪੰਜਾਬ ਦੀ ਪੁਲਿਸ ਨੇ ਅਦਾਲਤਾਂ ਨੂੰ ਪਰਦੇ ਲਾਏ ਕਿਸ ਤਰੀਕੇ ਚੋਰਾ ਵਾਂਗੂ ਲਕੋਲ ਕੋ ਕੇ ਬਿਕਰਮ ਮਜੀਠੀਆ ਨੂੰ ਪੇਸ਼ ਕੀਤਾ ਤੇ ਜੇਲ੍ਹ ਦੇ ਵਿੱਚ ਜਾ ਕੇ ਜੇਲ੍ਹ ਤੋਂ ਪਹਿਲਾਂ ਕੀ ਕਹਿੰਦੇ ਨੇ ਕਹਿੰਦੇ ਜੀ ਖਤਰਾ ਹੀ ਬਹੁਤ ਹੈ ਤਾਲ ਖੋ ਕੇ ਲਿਆਉਣਿਆਂ ਇਹਨਾਂ ਦੀ ਜਾਨ ਨੂੰ ਖਤਰਾ ਹੈ ਤੇ ਜੇਲ੍ਹ ਦੇ ਵਿੱਚ ਜਾ ਕੇ ਔਰੇਂਜ ਕੈਟਾਗਰੀ ਦੇ ਇਨਮੇਟ ਨੂੰ ਜੇਲ੍ਹ ਮੈਨੂਅਲ ਕਹਿੰਦਾ ਕਿ ਵੱਖ ਰੱਖਿਆ ਜਾਵੇ ਇਨਾਂ ਦੀ ਬੈਰਕ ਦੇ ਵਿੱਚ 9 ਬੰਦੇ ਹੋਰ ਵਾਰਡ ਦਿੱਤੇ ਗਏ ਔਰ ਜਦ ਕਿ ਸਭ ਨੂੰ ਪਤਾ ਹੈ ਕਿ 90 ਦੇ ਵਿੱਚ ਸਾਰੇ ਗੈਂਗਸਟਰ ਲੋਜ ਨੇ ਸੋ ਇਸ ਤਰੀਕੇ ਦੀਆਂ ਸਿਆਸੀ ਖੇਡਾਂ ਖੇਡ ਕੇ ਆਮ ਆਦਮੀ ਪਾਰਟੀ ਸੋਚਦੀ ਹੈ ਕਿ ਵਿਕਰਮ ਮਜੀਠੀਆ ਡੋਲ ਜਾਣਗੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਸੰਘਰਸ਼ਾਂ ਦੀ ਜਥੇਬੰਦੀ ਉਹ ਡੋਲ ਜੇਗੀ ਸੋ ਇਹਦੇ ਹਤਕੰਡੇ ਬਥੇਰੀਆਂ ਸਰਕਾਰਾਂ ਨੇ ਅਪਣਾਏ ਨੇ ਬਥੇਰੀਆਂ ਅਪਣਾਉਂਦੀਆਂ ਨੇ ਪਰ ਸ਼੍ਰੋਮਣੀ ਅਕਾਲੀ ਦਲ ਤੇ ਵਿਕਰਮ ਮਜੀਠੀਆ ਗੁਰੂ ਦੀ ਓਟ ਦੇ ਵਿੱਚ ਰਹਿੰਦੇ ਆ ਪੂਰਨ ਤੌਰ ਤੇ ਚੜ੍ਹਦੀ ਕਲਾ ਦੇ ਵਿੱਚਾਂ